ਦੇਖੋ ਜੀ, ਆਪਾਂ ਕਹਿ ਦਿੰਦੇ ਆ ਮੱਝ ਥੱਲੇ ਦੁੱਧ ਵੱਧ ਹੈ। ਆਹ ਦੇਖੋ, ਘੋੜੀ ਇੱਕ ਥਣ ਚੋਂ ਚੋਣਾ ਮੈਂ ਤੇ ਕਿੰਨਾ ਦੁੱਧ ਦੇ ਰਹੀ ਹੈ। ਠੀਕ ਹੈ, ਤਾਹਾਂ ਕਰ ਲਾ, ਮੇਰੀ ਬੜੀ ਮੇਰੀ ਮੇਰੀ ਫੋਟੋ ਦਿਖਾ ਤੇਰੀ। ਆਪਾਂ ਕਹਿ ਦਿੰਦੇ ਹੈਗੇ ਘੋੜੀ ਮਾਰਦੀ ਹੈ ਜੀ, ਘੋੜੀ ਆਏ ਆ ਜੀ। ਆ ਮੇਰੀ ਘੋੜੀ ਸਾਂਭੀ ਹੋਈ ਹੈ ਤੇ ਦੁੱਧ ਦੇਖੋ ਤੇ ਕਿੰਨਾ ਦਿੰਦੀ ਹੈ। ਨਾਲੇ ਇਹਨੂੰ ਸੂਈ ਨੂੰ ਖਾਸਾ ਟਾਈਮ ਹੋ ਗਿਆ। ਦੇਖੋ, ਪੈਂਦੀਆਂ ਨੇ ਪਿਚਕਾਰੀਆਂ। ਆ ਦਿਖਾਈ ਲਵੇ ਲਵੇ ਕਰਕੇ ਦੇਖ। ਦੇਖੋ ਜੀ, ਦੋ ਥਣ ਹੁੰਦੇ ਨੇ ਘੋੜੀ ਦੇ ਤੇ ਜਿਹੜਾ ਸਾਂਭਦਾ ਉਹਨੂੰ ਕੁਛ ਨਹੀਂ ਕਹਿੰਦੀ। ਤੇ ਆ ਦੇਖੋ, ਜੇ ਮਰਜ਼ੀ ਚੋਈ ਚੱਲ। ਤੇ ਆ ਦੇਖੋ ਜੀ, ਮੱਝ ਨਾਲੋਂ ਵੱਧ ਪੈ- ਪਿਚਕਾਰੀ ਪੈਂਦੀ ਹੈ। ਕਿਹੜੇ ਕਿਹੜੇ ਘੋੜੀਆਂ ਨੂੰ ਐ ਹੱਥ ਲਾ ਲਾਂਦੇ ਨੇ ਆਪਦਿਆਂ ਨੂੰ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਜਮਾਂ ਸੀਲ ਹੋਈ ਖੜੀ ਹੈ। ਦੇਖੋ, ਨਿਕਲ ਗਿਆ ਸਾਰਾ। ਉਰੇ ਲਿਆ, ਚੱਲੀ ਜਾਂਦੇ, ਵੀਡੀਓ ਕੱਟੀ ਨਾ। ਨਿਕਲ ਗਿਆ ਸਾਰਾ, ਖਾਲੀ ਹੋ ਗਈ ਤਾਂ ਸਾਨੂੰ ਮਗਰੋਂ ਆਉਂਦੀ ਆ ਵੀ ਚੱਲ ਵੀਡੀਓ ਬਣਾ ਲਈਏ। ਆ ਦੇਖੋ, ਜਮਾਂ ਖਾਲੀ ਹੋ ਗਈ। ਇਹਦੇ ਦੋ ਗਲੀਆਂ ਨੇ ਓਏ, ਘੋੜੀ ਦੇ ਥਣ ਦੇ ਵਿੱਚ ਦੋ ਗਲੀਆਂ ਹੁੰਦੀਆਂ ਨੇ ਜੀ। ਆ ਦੇਖੋ, ਹਰੇ ਇੱਕ ਘੋੜੀ ਦੇ ਦੇਖੋ, ਆ ਆ ਦੇਖੋ, ਦੋ ਧਾਰਾਂ ਵੱਜਣਗੀਆਂ। ਆ ਦੇ ਇਹ ਚੋਂ ਵੱਜਣਗੀਆਂ, ਇਹ ਚ ਹੈਗਾ ਹਜੇ। ਘੋੜੀ ਦੇ ਥਣ 'ਚ ਦੋ ਗਲੀਆਂ ਹੁੰਦੀਆਂ ਨੇ। ਤੇ ਜਿੰਨਾ ਹੈਗਾ ਜੀ ਆਪਾਂ ਨੇ ਚੋਤਾ। ਦੇਖੋ, ਕੁਛ ਨਹੀਂ ਕਹਿੰਦੀ ਹੈਗੀ, ਸਿਆਣੀ ਬਾਹਲੀ ਐ। ਮੂਹਰੋਂ ਦਿਖਾ ਦੇ। ਰਾਣੀ ਇਹਦਾ ਨਾਂ, ਆਪਾਂ ਸ਼ੌਂਕ ਨਾਲ ਪਾਲੀ ਐ ਇਹ। ਮੱਥੇ ਦੇ ਫੁੱਲ ਐ ਤੇ ਤੇਲੀਆ ਕਪੈਤ ਐ। ਤੇ ਜੇ ਤੁਹਾਨੂੰ ਆਪਣੀ ਘੋੜੀ ਵਧੀਆ ਲੱਗਦੀ ਹੈ ਤਾਂ ਦੇਖੋ, ਕੁਛ ਨਹੀਂ ਕਹਿੰਦੀ ਹੈਗੀ ਇਹ, ਜਿਵੇਂ ਮਰਜ਼ੀ ਦੇ ਹੱਥ ਲਾਈ ਚੱਲੋ, ਕਿਉਂਕਿ ਜਿਹੜੀਆਂ ਸ਼ੌਂਕ ਨਾਲ ਪਾਲੀਆਂ ਹੁੰਦੀਆਂ ਨੇ, ਕੋ ਬਾਈ ਵੀਡੀਓ ਦਿਖਾਉਂਦਾ ਹੁੰਦਾ ਵੀ ਬਾਈ ਮੈਂ ਇਹਦਾ ਪੈਰ ਚੱਕ ਲਿਆ, ਬਾਈ ਮੈਂ ਕਰ ਲਿਆ ਬਾਈ। ਲਾਹ ਦੇਖੋ, ਮੈਂ ਰੱਸਾ ਵੀ ਇਹਦਾ ਛੱਡ ਕੇ ਐ ਤਾਹਾਂ ਐ ਤਾਹਾਂ ਧਰ ਦੂੰਗਾ। ਦੇਖੋ, ਤੇ ਟੰਗ ਦਿੰਦੇ ਆਪਾਂ, ਇੱਕ ਮਿੰਟ, ਰੱਸਾ ਇਹਦਾ ਐ ਟੰਗ ਦਿੰਦੇ ਸਾਰਾ। ਲਵੇ ਕਰ ਲਾ, ਲਵੇ ਲਿਆ ਵੀਡੀਓ। ਤੇ ਜਿਵੇਂ ਮਰਜ਼ੀ ਮੈਂ ਪੂੰਛ ਫੜੀ ਜਾਵਾਂ। ਤੇ ਆ ਦੇਖੋ, ਘੋੜੀ ਕੁਛ ਨਹੀਂ ਕਹਿੰਦੀ ਹੈਗੀ, ਠੀਕ ਹੈ। ਤੇ ਆ ਜਿਹੜਾ ਤੁਹਾਨੂੰ ਦੁੱਧ ਚੋ ਕੇ ਦਿਖਾਇਆ, ਤੇ ਕਿਹੜੇ ਕਿਹੜੇ ਬਾਈ ਆਪਣੀ ਘੋੜੀ ਦਾ ਦੁੱਧ ਚੋ ਲੈਣਗੇ? ਜਾਓ ਬਾਈ ਕਹਿੰਦਾ ਹੁੰਦਾ ਨਾ ਐ ਬਾਈ ਇਹਦੇ ਹੱਥ ਲਾ ਕੇ ਦਿਖਾਓ, ਮੇਰੀ ਘੋੜੀ ਐ, ਮੇਰੀ ਘੋੜੀ ਬਾਹ। ਤੇ ਆਹ ਆਪਣੀ ਘੋੜੀ ਬਾਈ ਇੰਨੀ ਸਿਆਣੀ ਆ, ਮੈਂ ਨਵ੍ਹਾ ਕੇ ਲਿਆਇਆ ਹੁਣ, ਤੇ ਜਿੱਥੇ ਮਰਜ਼ੀ ਹੱਥ ਲਾਈ ਚੱਲ ਯਾਰ। ਲੈ ਇਹਦੇ ਚ ਸੂਲ ਤੇ ਹੱਥ ਲਾ ਲਾ ਤਾਂ ਵੀ ਨਹੀਂ ਕੁਛ ਕਹਿੰਦੀ। ਤੇ ਆਹ ਬਾਕੀ ਦੁੱਧ ਜਿਹੜਾ ਚੋ ਕੇ ਦਿਖਾਇਆ ਤੇ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ ਆ, ਤੁਹਾਡੇ ਮਨ ਚ ਹੋਵੇ ਕਿ ਕੋਈ ਪੈਂਖੜ ਲਾਇਆ ਹੋਊ ਪੈਰਾਂ 'ਚ। ਆਹ ਪੈਰ ਦੇਖ ਲਓ, ਕਿਸੇ ਪੈਰ 'ਚ ਪੈਂਖੜ ਨਹੀਂ ਹੈਗਾ। ਲੈ ਲਵੇ ਕਰੀ ਤੇ ਇਹਦੇ ਲਵੇ ਕਰ। ਆਹ ਦੇਖੋ, ਦੋ ਇੱਕ ਥਣ ਦੇ ਵਿੱਚ ਦੋ ਉਹ ਹੁੰਦੇ ਨੇ ਸੁਰਾਖ ਇਹਦੇ ਘੋੜੀ ਦੇ। ਆ ਦੇਖੋ, ਇੱਕ ਥਣ ਦੇ ਵਿੱਚ ਦੋ ਸੁਰਾਖ ਹੁੰਦੇ ਨੇ। ਦੇਖੋ ਦੇਖੋ, ਹਰੇਕ ਘੋੜੀ ਦੇ ਇੱਕ ਥਣ ਦੇ ਵਿੱਚ ਦੋ ਸੁਰਾਖ ਹੁੰਦੇ ਨੇ। ਤੇ ਆਹ ਹੁਣ ਇਹਦਾ ਦੁੱਧ ਨਿਕਲ ਗਿਆ, ਦੇਖੋ ਜਿਹੜੀ ਧਾਰ ਪੈਂਦੀ ਹੈ ਦੇਖੋ। ਤੇ ਦੋ ਥਣ, ਇੱਕ ਇੱਕ ਥਣ ਦੇ ਵਿੱਚ ਦੋ ਸੁਰਾਖ ਹੁੰਦੇ ਨੇ ਤੇ ਘੋੜੀ ਦੇ। ਤੇ ਕਿਹੜੇ ਕਿਹੜੇ ਵੀਰ ਰੱਖਦੇ ਨੇ ਦੱਸੋ, ਕਿਹਨੂੰ ਕਿਹਨੂੰ ਪਤਾ ਇਹ ਗੱਲ ਦਾ? ਆਹ ਅੱਜ ਮੈਂ ਤੁਹਾਨੂੰ ਦਿਖਾਇਆ, ਆ ਦੇਖੋ। ਤੇ ਦੂਜੀ ਗੱਲ ਤੁਹਾਨੂੰ ਹੋਰ ਦੱਸ ਦੇਣਾ ਜੀ, ਘੋੜੀ ਥੱਲੇ ਦੁੱਧ ਪੈਂਤੀ ਲੀਟਰ ਹੁੰਦਾ।
ਦਿਨ ਦਾ ਪੈਂਤੀ ਲੀਟਰ ਘੋੜੀ ਥੱਲੇ ਦੁੱਧ ਹੁੰਦਾ। ਜਿਹੜੇ ਕਹਿੰਦੇ ਨੇ ਨਾ ਮੈਸਾਂ ਥੱਲੇ ਵੀਹ ਲੀਟਰ, ਦਸ ਲੀਟਰ, ਘੋੜੀ ਥੱਲੇ ਪੈਂਤੀ ਲੀਟਰ ਦੁੱਧ ਦਾ ਹੁੰਦਾ। ਜਦੋਂ ਮਰਜ਼ੀ ਸਰਚ ਮਾਰ ਲਿਓ, ਬੱਚਾ ਬਿੰਦੇ ਬਿੰਦੇ ਚੁੰਘਦਾ ਹੁੰਦਾ, ਕਿਲੋ ਕਿਲੋ ਦੁੱਧ, ਸਵਾ ਸਵਾ ਕਿਲੋ ਬਿੰਦੇ ਬਿੰਦੇ ਚੁੰਘੀ ਜਾਂਦਾ ਹੁੰਦਾ। ਇੰਨਾ ਦੁੱਧ ਹੁੰਦਾ ਘੋੜੀ ਥੱਲੇ। ਜਿਹੜੇ ਕਹਿੰਦੇ ਨੇ ਮੱਝ ਵੇਚ ਕੇ ਘੋੜੀ ਲਈ, ਘੋੜੀ ਦਾ ਕਦੇ ਦੁੱਧ ਨਾਪਿਓ ਸਾਰੇ ਦਿਨ ਦਾ ਬੱਚਾ ਬੰਨ੍ਹ ਕੇ। ਜਦੋਂ ਸੂ ਪਈ ਮੈਂ ਤੁਹਾਨੂੰ ਦੁੱਧ ਦਿਖਾਊਂ ਇਹਦਾ ਬਾਲਟੀ ਭਰ ਕੇ। ਤੇ ਸ਼ੇਅਰ ਕਰ ਦਿਓ ਕਿਹੜੇ ਕਿਹੜੇ ਵੀਰ ਰੱਖਦੇ ਨੇ ਸ਼ੌਂਕ ਨਾਲ। ਧੰਨਵਾਦ ਸਾਰੇ ਦੋਸਤਾਂ ਵੀਰਾਂ ਦਾ। ਤੇ ਇਹ ਆਪਣੀ ਰਾਣੀ ਘੋੜੀ ਹੈ ਤੇ ਇਹਦੇ ਬਾਰੇ ਤੁਸੀਂ ਜਾਣਦੇ ਹੋ, ਸਾਰਾ ਕੁਝ ਦੱਸਿਆ ਹੋਇਆ ਹੈ ਰਾਮਣ ਬਾਰੇ। ਜਿਵੇਂ ਮਰਜ਼ੀ ਇਹਦੇ ਕੁਛ ਮਰਜ਼ੀ ਕਰੀ ਗਿਆ, ਨਾ ਇਹ ਮਾਰੇ ਨਾ ਕੁਛ ਕਰੇ, ਜੇ ਮਰਜ਼ੀ ਲੱਤ ਚੱਕ ਲਾ। ਉਹ ਕਹਿੰਦਾ ਹੁੰਦਾ ਬਾਈ ਲੈ ਆਹ ਲੱਤ ਤੇ ਐਂ ਧਰ ਲੋ, ਚਾਹੇ ਐਂ ਧਰਦਾ ਹੁੰਦਾ ਉਹ, ਕਿਹੜੀ ਮਰਜ਼ੀ ਲੱਤ ਤੇ ਧਰ ਲੈ, ਕੁਛ ਨਹੀਂ ਕਹਿੰਦੀ ਹੈਗੀ। ਧੰਨਵਾਦ, ਸ਼ੇਅਰ ਕਰ ਦਿਓ, ਕੱਟ ਦੇ।